ਲਾਇਸੈਂਸ ਹੈਗਾ ਆਪਣੇ ਕੋਲ?
ਨਹੀਂ, ਲਾਇਸੈਂਸ ਤਾਂ ਨਹੀਂ ਹੈਗਾ ਜੀ, ਪਰਚੀ ਹੈ ਜੀ ਬਸ। ਪਰਚੀ ਜੀ, ਪਰਮਿਸ਼ਨ ਮਤਲਬ ਕਮੇਟੀ ਦਫ਼ਤਰ ਤੋਂ ਲਿਆ।
ਕਾਹਦੀ ਲਈ ਹੋਈ ਹੈ? ਪਟਾਕਿਆਂ ਦੀ?
ਨਹੀਂ, ਟੁਆਏ ਵਾਸਤੇ।
ਤੇ ਲਾਏ ਪਟਾਕੇ ਪਏ ਆ। ਜਿਹੜਾ ਕਾਨੂੰਨ ਕਿਤੇ ਨਾ ਕਿਤੇ ਛਿੱਕੇ ਟੰਗਿਆ, ਪਰ ਤਸਵੀਰਾਂ ਇੱਧਰ ਵੀ ਦੇਖੋ, ਨਾਲ ਹੀ ਬਿਲਕੁਲ ਪਟਾਕੇ ਤੁਸੀਂ ਦੇਖ ਸਕਦੇ ਹੋ, ਨਾਲ ਹੀ ਆ ਭਟੂਰਿਆਂ ਦੀ ਰੇਹੜੀ ਲੱਗੀ ਹੋਈ ਹੈ ਬਕਾਇਦਾ। ਉੱਥੇ ਦੇਖੋ ਸਿਲੰਡਰ ਪਿਆ ਹੋਇਆ। ਬਿਲਕੁਲ ਪੱਲਾ ਝਾੜਦੇ ਹੋਏ ਦੁਕਾਨਦਾਰ ਸਾਫ਼ ਨਜ਼ਰ ਆ ਰਹੇ ਨੇ ਬਕਾਇਦਾ, ਹਾਲਾਂਕਿ ਕਹਿੰਦੇ ਬੜੇ ਛੋਟੇ ਪਟਾਕੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman TV channel. ਇਸ ਟਾਈਮ Mohali ਖੜੇ ਆ। ਮੋਹਾਲੀ ਦਿਖਾ ਦਈਏ, ਦੀਵਾਲੀ ਜਿਹੜਾ ਦੀਵਿਆਂ ਦਾ ਤਿਉਹਾਰ, ਖੁਸ਼ੀਆਂ ਦਾ ਤਿਉਹਾਰ, ਕਿਤੇ ਨਾ ਕਿਤੇ ਜਿਹੜੇ ਬਾਜ਼ਾਰ ਵੀ ਸਜਣੇ ਸ਼ੁਰੂ ਹੋ ਜਾਂਦੇ ਆ, ਘਰਾਂ ਦੀਆਂ ਸਫਾਈਆਂ ਵੀ ਹੁੰਦੀਆਂ ਤੇ ਉਸ ਤੋਂ ਬਾਅਦ ਖਾਣ ਪੀਣ ਦੀਆਂ ਜਿਹੜੀਆਂ ਦੁਕਾਨਾਂ ਵੀ ਲੱਗਦੀਆਂ, ਮਠਿਆਈਆਂ ਦੇ ਉਹਦੇ ਨਾਲ ਪਟਾਕੇ ਵੀ ਲੱਗਦੇ ਨੇ। ਕਿਤੇ ਨਾ ਕਿਤੇ ਅਲੱਗ ਜਿਹੜੀਆਂ ਹੁਣ ਚਾਈਨੀਜ਼ ਜਿਹੜੀਆਂ ਲੜੀਆਂ ਵੀ ਆ ਗਈਆਂ, ਅਲੱਗ-ਅਲੱਗ ਕੋਈ ਦੀਵੇ ਆ ਗਏ, ਦੀਵੇ ਵੀ ਇਸ ਤਰ੍ਹਾਂ ਦੇ ਆ ਗਏ, ਹੁਣ ਤੇਲ ਪਾਉਣ ਦੀ ਵੀ ਜ਼ਰੂਰਤ ਨਹੀਂ ਹੈ, ਉਹਦੇ ਵਿੱਚ ਪਾਣੀ ਪਾਓ, ਪਾਣੀ ਪਾ ਕੇ ਜਿਹੜੇ ਜਗਦੇ ਰਹਿੰਦੇ ਨੇ। ਪਰ ਹੁਣ ਤੁਸੀਂ ਜਿਹੜੇ ਪਟਾਕਿਆਂ ਦੀਆਂ ਸਟਾਲਾਂ ਮਾਰਕੀਟ ਦੇ ਵਿੱਚ ਵੀ ਲੱਗ ਗਈਆਂ, ਪਰ ਕਿਤੇ ਨਾ ਕਿਤੇ ਕਾਨੂੰਨ ਵੀ ਛਿੱਕੇ ਟੰਗਿਆ ਹੋਇਆ। ਵੱਡਾ ਜਦੋਂ ਹਾਦਸਾ ਹੋ ਗਿਆ, ਫਿਰ ਕਿਤੇ ਨਾ ਕਿਤੇ ਜਾਗਣਾ। ਤਸਵੀਰਾਂ ਪਹਿਲਾਂ ਤਾਂ ਤੁਹਾਨੂੰ ਦਿਖਾ ਦਈਏ, ਇਹ ਪਟਾਕਿਆਂ ਦੀ ਦੁਕਾਨ ਲੱਗੀ ਹੋਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਪਟਾਕੇ, ਅਨਾਰ ਵਗੈਰਾ, ਹੋਰ ਜਿਹੜੇ ਬੰਬ, ਸੇਬਾ ਬੰਬ, ਹੋਰ ਅਲੱਗ-ਅਲੱਗ ਜਿਹੜੇ ਪਟਾਕੇ ਇੱਥੇ ਪਏ ਨੇ।
ਹਾਂਜੀ।
ਪਟਾਕੇ ਤੁਸੀਂ ਲਾਏ ਆ?
ਇਹ ਜੀ ਪਟਾਕੇ ਜੀ ਮੈਂ ਹੀ ਲਾਏ ਆ ਜੀ।
ਅੱਛਾ।
ਹਾਂਜੀ, ਪਿਛਲੇ ਸਾਲ ਦੇ ਆ ਜੀ ਇਹ।
ਅੱਛਾ।
ਹਾਂਜੀ।
ਕਿੰਨੇ ਦਿਨ ਹੋਏ ਲਾਇਆ ਨੂੰ?
ਹੈ ਜੀ?
ਕਿੰਨੇ ਦਿਨ ਹੋ ਗਏ?
ਜੀ, ਅੱਜ ਦੀ ਪਰਚੀ ਹੈ, ਅੱਜ ਤੇ ਕੱਲ ਤੇ ਦੀਵਾਲੀ ਤੱਕ।
ਲਾਇਸੈਂਸ ਹੈਗਾ ਆਪਣੇ ਕੋਲ?
ਨਹੀਂ, ਲਾਇਸੈਂਸ ਤਾਂ ਨਹੀਂ ਹੈਗਾ ਜੀ, ਪਰਚੀ ਹੈ ਜੀ ਬਸ।
ਪਰਚੀ ਕਿਹਨੇ ਕੱਟੀ ਹੈ ਇਹ?
ਸਰ, ਇਹ ਆਪਣਾ ਕੀ ਕਹਿੰਦੇ ਟੁਆਏ, ਪਹਿਲਾਂ ਮੈਂ ਇੱਥੇ ਟੁਆਏ ਲਾਂਦਾ ਹੁੰਦਾ ਸੀਗਾ।
ਤੇ ਪਰਚੀ ਕਿਹਦੀ ਹੈ ਇਹ?
ਪਰਚੀ ਜੀ ਪਰਮਿਸ਼ਨ ਮਤਲਬ ਕਮੇਟੀ ਦਫ਼ਤਰ ਤੋਂ ਲਿਆ।
ਕਾਹਦੀ ਲਈ ਹੋਈ ਹੈ? ਪਟਾਕਿਆਂ ਦੀ?
ਨਹੀਂ, ਟੁਆਏ ਵਾਸਤੇ।
ਤੇ ਲਾਏ ਪਟਾਕੇ ਪਏ ਆ?
ਨਹੀਂ, ਪਟਾਕੇ ਤਾਂ ਜ਼ਿਆਦਾ ਹੈ ਨਹੀਂ, ਬਸ ਚਾਰ ਪੰਜ ਡੱਬੇ ਹੈ ਨੇ ਜੀ ਬਸ, ਬਾਕੀ ਪੌਪ।
ਸਾਰੇ ਪਟਾਕੇ ਪਏ ਆ।
ਸਾਰੇ ਨਹੀਂ ਜੀ, ਇਹ ਇੱਧਰ ਜੀ ਟੁਆਏ ਲੱਗੇ ਹੋਏ ਨੇ ਜੀ, ਇੱਧਰ
ਸਾਰੇ ਪਟਾਕੇ ਪਏ ਆ, ਆ ਪਏ ਆ। ਆ ਦੇਖੋ ਮੁਰਗਾ ਛਾਪ ਬੰਬ। ਹਾਂ, ਤੇ ਇਹ ਪਟਾਕੇ ਨਹੀਂ ਇਹ?
ਇਹ ਤਾਂ ਜੀ ਨਹੀਂ, ਪਟਾਕੇ ਤਾਂ ਹੈ ਜੀ, ਬਟ ਇਹ ਰੈੱਡ ਪਟਾਕੇ ਨਹੀਂ ਹੈ ਨਾ।
ਅੱਛਾ ਜੀ, ਕੋਈ ਵੱਡਾ ਇੱਥੇ ਹਾਦਸਾ ਹੋ ਗਿਆ?
ਇਹ ਹੈਵੀ ਨਹੀਂ ਹੈ।
ਜੇ ਵੱਡਾ ਹਾਦਸਾ ਹੋ ਗਿਆ?
ਨਾ ਨਾ, ਇਦਾਂ ਦਾ ਕੁਝ ਨਹੀਂ ਹੈ ਇੱਥੇ, ਆਪਾਂ ਮਾਚਿਸ
ਹਾਦਸਾ ਵੀ ਦਿਖਾਣੇ ਕਿਵੇਂ ਹੁੰਦਾ, ਤੁਹਾਨੂੰ ਉਹ ਵੀ ਤਸਵੀਰਾਂ ਦਿਖਾਣੇ ਹਾਦਸੇ ਵਿੱਚ ਤੁਹਾਨੂੰ ਵੀ ਕਿਸ ਤਰ੍ਹਾਂ ਵੀ ਹੋ ਸਕਦਾ, ਲੇਕਿਨ ਜਿਹੜਾ ਕਾਨੂੰਨ ਕਿਤੇ ਨਾ ਕਿਤੇ ਛਿੱਕੇ ਟੰਗਿਆ। ਪਰ ਤਸਵੀਰਾਂ ਇੱਧਰ ਵੀ ਦੇਖੋ, ਨਾਲ ਹੀ ਬਿਲਕੁਲ ਪਟਾਕੇ ਤੁਸੀਂ ਦੇਖ ਸਕਦੇ ਹੋ, ਨਾਲ ਹੀ ਆ ਭਟੂਰਿਆਂ ਦੀ ਰੇਹੜੀ ਲੱਗੀ ਹੋਈ ਹੈ ਬਕਾਇਦਾ, ਜਿੱਥੇ ਕਿ ਭਟੂਰੇ ਬਣੇ ਹੋਏ ਆ, ਪਟਾਕੇ ਪਏ ਨੇ। ਉੱਥੇ ਦੇਖੋ ਸਿਲੰਡਰ ਪਿਆ ਹੋਇਆ, ਸਿਲੰਡਰ ਵੀ ਜਿਹੜਾ ਘਰੇਲੂ ਸਿਲੰਡਰ ਹੈ, ਕੋਈ ਕਮਰਸ਼ੀਅਲ ਸਿਲੰਡਰ ਨਹੀਂ ਹੈ, ਜਿੱਥੋਂ ਕੋਈ 19 21 ਹੋ ਗਈ, ਨਾਲ ਪਟਾਕੇ, ਵੱਡਾ ਹਾਦਸਾ ਹੋ ਗਿਆ, ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਕਿਸਕੀ ਹੈ ਦੁਕਾਨ ਇਹ?
ਸਰ ਨਹੀਂ, ਉਹ ਦੂਜੀ ਕਰਦੇ ਆ, ਉਹਦੇ ਕਰਕੇ ਨਾ ਦੀਵਾਲੀ ਕਰਕੇ ਸਿਲੰਡਰ ਮਿਲਿਆ ਨਹੀਂ ਹੈਗਾ ਦੂਸਰਾ।
ਅੱਛਾ, ਘਰੇਲੂ ਯੂਜ਼ ਕਰੋ।
ਉਹ ਕਮਰਸ਼ੀਅਲ ਨਹੀਂ ਆਇਆ ਹੈਗਾ।
ਨਾਲ ਹੀ ਤੁਹਾਡੀ ਦੁਕਾਨਾਂ ਦੀ
ਦੀਵਾਲੀ ਤਿਉਹਾਰ ਕਰਕੇ ਨਾ ਸ਼ੋਰਟੇਜ ਸੀ ਉਹਨਾਂ ਦੀ, ਸਿਲੰਡਰਾਂ ਦੀ।
ਪਟਾਕਿਆਂ ਦੀ ਦੁਕਾਨ ਲੱਗੀ ਹੋਈ
ਉਹ ਪਟਾਕੇ ਨਹੀਂ ਹੈਗੇ ਸਰ, ਉਹ ਪੌਪਸ ਨੇ ਬੱਚਿਆਂ ਵਾਲੇ।
ਹੈ। ਸਕਦੇ ਬਹੁਤ ਮੁਰਗਾ ਛਾਪ ਵੀ ਪਿਆ, ਕੋਈ ਹੋਰ ਬੰਬ ਵੀ ਪਏ।
ਨਹੀਂ ਨਹੀਂ, ਮੁਰਗਾ ਛਾਪ ਨਹੀਂ ਪੈ ਗਏ।
ਪਏ ਹੋਏ ਆ, ਮੈਂ ਤਾਂ ਦਿਖਾ ਦੇ ਜੀ, ਮੇਰੇ ਕੋਲ ਵੀਡੀਓ ਪਈ ਹੈ, ਮੈਂ ਦੱਸ ਰਿਹਾ।
ਅੱਛਾ ਅੱਛਾ।
ਨਹੀਂ, ਇਹ ਵੱਡਾ ਜਦੋਂ ਹਾਦਸਾ ਹੋ ਗਿਆ, ਇਹਦਾ ਕੋਈ ਜ਼ਿੰਮੇਵਾਰ ਕੌਣ ਹੈ?
ਨਹੀਂ ਨਹੀਂ, ਅਸੀਂ ਵੈਸੇ ਕਮਰਸ਼ੀਅਲ ਯੂਜ਼ ਕਰਦੇ ਹਾਂ।
ਪਟਾਕੇ ਪਏ।
ਅੱਜ ਦੀਵਾਲੀ ਦੇ ਕਰਕੇ ਨਾ ਸ਼ੋਰਟੇਜ ਆ ਸਿਲੰਡਰਾਂ ਦੀ, ਉਹ ਮਿਲਿਆ ਨਹੀਂ ਕਿਸੇ ਪਾਸੋਂ।
ਬਿਲਕੁਲ ਪੱਲਾ ਝਾੜਦੇ ਹੋਏ ਦੁਕਾਨਦਾਰ ਸਾਫ਼ ਨਜ਼ਰ ਆ ਰਹੇ ਨੇ ਬਕਾਇਦਾ। ਹਾਲਾਂਕਿ ਕਹਿੰਦੇ ਬੜੇ ਛੋਟੇ ਪਟਾਕੇ ਨੇ, ਪਟਾਕੇ ਤਾਂ ਪਟਾਕੇ ਹੀ ਹੁੰਦੇ, ਵੱਜ ਸਕਦੇ। ਬਕਾਇਦਾ ਪੌਪ ਪੌਪ ਹੈ ਜੀ, ਉਹ ਜਿਹੜਾ ਮੁਰਗਾ ਛਾਪ ਵੀ ਪਏ।
ਆ ਇਹ ਪਟਾਕਾ ਨਹੀਂ ਜੀ, ਇਹ ਮੈਂ ਇਹਨਾਂ ਦੇ ਸਰ, ਇੱਕ ਗੱਲ ਮੇਰੀ ਵੀ ਸੁਣੋ ਜੀ ਸਰ।
ਹਾਂ, ਬੋਲੋ ਬੋਲੋ ਬੋਲੋ।
ਇੱਥੇ ਜੀ ਮੈਂ ਪੌਪ ਲਾਏ ਹੋਏ ਨੇ ਜੀ, ਕਿਉਂਕਿ ਇਹਨਾਂ ਦੇ ਮੇਰੇ ਨਾਲ ਜੀ ਸਿਲੰਡਰ ਹੈਗਾ ਜੀ, ਇਸ ਕਰਕੇ ਇਹਦੇ ਵਿੱਚ ਜੀ ਅੱਗ ਲੱਗ ਨਹੀਂ ਸਕਦੀ ਜੀ। ਇਸੇ ਲਈ ਮੈਂ ਇੱਥੇ ਲਾਇਆ ਹੋਇਆ ਜੀ ਕਿ ਉਧਰ ਮਤਲਬ ਚਿੰਗਾਰੀ ਚੁੰਗਰੀ ਨਾ ਜਾਏ ਜੀ। ਆਪਾਂ ਨੇ ਪੂਰੀ ਸੇਫਟੀ ਵਰਤੀ ਹੋਈ ਹੈ ਜੀ।
ਨਹੀਂ ਚੰਗਾਰੀ ਤਾਂ ਆ ਸਕਦੀ ਹੈ, ਉਹਦੇ ਜੇ ਸਿਲੰਡਰ ਫਟ ਗਿਆ ਫਿਰ ਕਿਉਂ ਜ਼ਿੰਮੇਵਾਰ ਹੈ?
ਸਿਲੰਡਰ ਕਿਉਂ ਜਿੰਮੀ ਭਾਜੀ ਸਿਲੰਡਰ ਨਾ ਜੀ, ਨਾ ਜੀ।
ਸਿਲੰਡਰ ਫਟ ਨਹੀਂ ਸਕਦਾ? ਅੱਛਾ, ਫਟ ਨਹੀਂ ਸਕਦਾ ਮਤਲਬ। ਆਹ ਵੱਡੀ ਗੱਲ ਹੀ ਤੁਹਾਨੂੰ ਆ ਵੀ ਸਿਲੰਡਰ ਫਟ ਹੀ ਨਹੀਂ ਸਕਦਾ। ਹਾਲਾਂਕਿ ਘਰਾਂ ਦੇ ਵਿੱਚ ਵੀ ਸਿਲੰਡਰ ਬਥੇਰੇ ਸਿਲੰਡਰ ਕੇ ਹਾਦਸਾ, ਮਤਲਬ 14 ਸਾਲ ਹੋ ਗਏ, ਹਾਦਸਾ ਹੋ ਨਹੀਂ ਸਕਦਾ।
ਜੀ ਇਹਨਾਂ ਨੂੰ 14 ਸਾਲ ਹੋ ਗਏ ਜੀ, ਹਜੇ ਤੱਕ ਕੋਈ ਨਹੀਂ, ਕੋਈ ਹਾਦਸਾ ਇਹਨਾਂ ਦੇ ਨਾਲ ਹੋਇਆ ਨਹੀਂ ਹੈ।
ਅੱਛਾ, ਮਤਲਬ ਨਹੀਂ, ਕੋਈ ਟਾਈਮ ਪੀਰੀਅਡ ਹੁੰਦਾ ਨਹੀਂ, ਹਾਦਸੇ ਦਾ ਕੋਈ ਟਾਈਮ ਪੀਰੀਅਡ ਹੁੰਦਾ ਵੀ ਇੰਨੇ ਸਾਲ ਨਹੀਂ ਹੋਇਆ ਤਾਂ ਹੋ ਹੀ ਨਹੀਂ ਸਕਦਾ।
ਕੋਈ ਹਾਦਸਾ ਹੋਇਆ ਸਰ ਆਪਕੇ ਸਾਥ? ਨਹੀਂ, ਉਹ ਤਾਂ ਜੀ ਆਪਾਂ ਮਤਲਬ ਸਫਾਈ ਵਰਤਦੇ ਹਾਂ ਜੀ ਪੂਰੀ।
ਨਹੀਂ, ਤੁਸੀਂ ਮੰਨਦੇ ਹੋ ਵੀ ਮਤਲਬ ਹੋ ਨਹੀਂ ਸਕਦਾ ਹਾਦਸਾ, ਜੇ 14 ਸਾਲ ਹੋ ਗਏ ਨਹੀਂ ਹੋਇਆ ਤਾਂ ਕੱਲ੍ਹ ਹੋ ਨਹੀਂ ਸਕਦਾ?
ਨਹੀਂ, ਹੋ ਤਾਂ ਹੋ ਤਾਂ ਜੀ ਕੁਝ ਵੀ ਸਕਦਾ ਹੈ, ਲੇਕਿਨ ਸਰ ਦੀਵਾਲੀ ਕਰਕੇ ਜੀ ਥੋੜਾ ਲਗਾ ਲਿਆ।
ਬਿਲਕੁਲ ਪਹਿਲਾਂ ਝਾੜਦੇ ਸਾਫ਼ ਨਜ਼ਰ ਜਿਹੜੇ ਆ ਰਹੇ ਨੇ ਕਿਤੇ ਨਾ ਕਿਤੇ, ਨਾਲ ਹੀ ਸਿਲੰਡਰ ਦਾ ਕੰਮ ਤੇ ਨਾਲ ਹੀ ਜਿਹੜੇ ਪਟਾਕੇ ਵੱਜੇ ਨੇ। ਪਰ ਪ੍ਰਸ਼ਾਸਨ ਦੇ ਅਧਿਕਾਰੀ ਕੋਈ ਨਹੀਂ, ਜਿਹੜਾ ਕਹਿੰਦੇ ਲਾਇਸੈਂਸ ਅਸੀਂ ਲਿਆ ਹੋਇਆ, ਉਹ ਖਿਡੌਣੇ ਵੇਚਣ ਦਾ ਲਿਆ ਹੋਇਆ। ਲੱਗੇ ਇਹ ਪਟਾਕੇ ਹੋਏ ਨੇ, ਕਹਿੰਦੇ ਪਿਛਲੇ ਸਾਲ ਬਚ ਗਏ ਸੀ ਤਾਂ ਕਰਕੇ ਲਾ ਲਏ। ਪਰ ਵੱਡੇ ਹਾਦਸਾ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ, ਲੇਕਿਨ ਵੱਡਾ ਅਗਰ ਹਾਦਸਾ ਹੋ ਗਿਆ ਤਾਂ ਲਾਵਾਂ ਲਸ਼ਕਰ ਲੈ ਕੇ ਜਿਹੜਾ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਜ਼ਰੂਰ ਪਹੁੰਚ ਜਾਣਗੇ। ਫਿਰ ਕਿਤਾਬਾਂ ਵੀ ਬਣਨਗੀਆਂ, ਕਾਨੂੰਨ ਵੀ ਬਣਨਗੇ ਤੇ ਬਕਾਇਦਾ ਇਹਨਾਂ ਦੀ ਜਿਹੜੀ ਜਾਂਚ ਵੀ ਹੋਊਗੀ। ਕਿਤੇ ਨਾ ਕਿਤੇ ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਐਡਾ ਵੱਡਾ ਹਾਦਸਾ ਹੋ ਗਿਆ ਤੇ ਫਿਰ ਪ੍ਰਸ਼ਾਸਨ ਕਿਉਂ ਜਾਗਦਾ? ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।